ਲੰਗਰਾਂ ਸ਼ਹੀਦੀ ਸਭਾ ਨੂੰ ਲੈ ਕੇ ਕਿਵੇਂ ਦੇ ਪ੍ਰਬੰਧ ਨੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼ਹੀਦਾਂ ਦੇ ਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਜੋ ਸਭਾ ਪੱਚੀ, ਛੱਬੀ ਔਰ ਸਤਾਈ ਦੀ ਹੈ, ਉਸ ਸੰਬੰਧ ਵਿੱਚ ਜਿਹੜੇ ਲੰਗਰ ਨੇ ਉਹਨਾਂ ਦਾ ਪ੍ਰਬੰਧ, ਉਹਨਾਂ ਦੇ ਪਾਸਿਸ ਕਿਸ ਤਰੀਕੇ ਨਾਲ, ਅ, ਦੁੱਧ ਦੀ ਸੇਵਾ ਜਾਂ ਹੋਰ ਜਿਹੜੇ ਕਾਰਜ ਨੇ ਉਹ ਹੋਣੇ ਨੇ, ਉਸ ਸੰਬੰਧ ਵਿੱਚ ਐਡਮਿਨਿਸਟ੍ਰੇਸ਼ਨ ਦੀ, ਲੰਗਰ ਕਮੇਟੀਆਂ ਦੀ ਅਤੇ ਐਸ ਜੀ ਪੀ ਸੀ ਜਿਹੜੀ ਸਾਂਝੀ ਮੀਟਿੰਗ ਹੈ ਉਹ ਆਏ ਸਾਲ ਦੀ ਤਰ੍ਹਾਂ ਅੱਜ ਹੋਈ ਹੈ। ਵਧੀਆ ਤਰੀਕੇ ਨਾਲ ਉਹ 'ਚ ਡਿਸਕਸ਼ਨ ਹੋਈ। ਲੰਗਰ ਕਮੇਟੀਆਂ ਨੇ ਆਪਣੇ ਸੁਝਾਅ ਦਿੱਤੇ, ਐਡਮਿਨਿਸਟ੍ਰੇਸ਼ਨ ਨੇ ਆਪਣੇ ਦਿੱਤੇ ਹੈ, ਮੈਨੇਜਰ ਸਾਹਿਬ ਨੇ ਆਪਣੇ ਦਿੱਤੇ, ਸਿੰਘ ਸਾਹਿਬ ਗਿਆਨੀ ਹਰਪਾਲ ਸਿੰਘ ਉਹਨਾਂ ਨੇ ਆਪਣੇ ਦਿੱਤੇ ਹੈ। ਇਹਦਾ ਜਿਹੜਾ ਰਿਜ਼ਲਟ ਹੈ ਉਹ ਵਧੀਆ ਆਏਗਾ। ਮੇਨ ਕਾਜ਼ ਉਹਦੇ ਵਿੱਚ ਨਸ਼ਿਆਂ ਦਾ ਰਿਹਾ। ਕਈ ਜਥੇਬੰਦੀਆਂ ਜਾਂ ਨਿਹੰਗ ਸਿੰਘ ਦੇ ਬਾਣੇ ਵਿੱਚ ਲੋਕ ਆ ਕੇ ਇੱਥੇ ਘੋਟਣਾ ਲਾਉਂਦੇ ਆ ਔਰ ਉਹਦਾ ਜਿਹੜਾ ਪ੍ਰਬੰਧ ਹੈ ਉਹਦੇ ਵਿੱਚ ਵਿਘਨ ਪੈਂਦੀ ਹੈ। ਬੱਚੇ ਨੌਜਵਾਨ ਨੇ ਗਲਤ ਪਾਸੇ ਜਲਦੀ ਲੱਗਦੇ ਆ, ਚੰਗੇ ਪਾਸੇ ਬਹੁਤ ਮੁਸ਼ਕਲ ਨਾਲ ਲੱਗਦੇ ਨੇ। ਸੋ ਮੇਨ ਅੱਜ ਜਿਹੜਾ ਮੀਟਿੰਗ ਦੀ ਡਿਸਕਸ਼ਨ ਰਹੀ ਹੈ ਉਹ ਇਹ ਰਹੀ ਹੈ ਅਤੇ ਅਸੀਂ ਵੀ ਥੋੜ੍ਹਾ ਜਿਹਾ ਐਤਕੀ ਪਹਿਰਾ ਦੇਵਾਂਗੇ ਔਰ ਅਪੀਲ ਵੀ ਕਰਦੇ ਹਾਂ ਸੰਗਤ ਨੂੰ ਵੀ ਤੁਸੀਂ ਵੀ ਪਹਿਰਾ ਦਿਓ ਤਾਂ ਕਿ ਇਹ ਹਾਲਾਤ ਨੇ ਜਿਹੜੇ ਪੰਜਾਬ 'ਚ ਇਹਨਾਂ ਨੂੰ ਪੰਜਾਬ 'ਚੋਂ ਬਚਾਇਆ ਜਾ ਸਕੇ।
ਲੰਗਰ ਕਿੰਨੇ ਇਸ ਵਾਰ ਜਿਹੜੇ ਲੰਗਰ?
ਚਾਰ ਸੌ ਤੋਂ ਉੱਪਰ ਲੰਗਰ ਹੈ ਜੀ।
ਕੋਈ ਲੰਗਰ ਵਾਲਿਆਂ ਨੂੰ ਸਪੈਸ਼ਲ ਕਿਹਾ ਗਿਆ ਕਿ ਜਿਵੇਂ ਕਿ?
ਨਹੀਂ, ਕੁਛ ਨਹੀਂ। ਇਹ ਹੈ ਵੀ ਸਪੀਕਰ ਨਹੀਂ ਲਾਉਣੇ, ਕੋਈ ਵਧੀਆ ਤਰੀਕੇ ਨਾਲ ਜਲੇਬੀ ਜਾਂ ਕੋਈ ਹੋਰ ਚੀਜ਼ ਹੈ ਜਿਹੜੀ ਉਹਦਾ ਪ੍ਰਚਾਰ ਨਹੀਂ ਕਰਨਾ ਆਪਾਂ।
ਇੱਕ ਟਰੈਕਟਰ ਜੋ ਜਾਂਦੇ ਨੇ ਉਹਨਾਂ ਦੇ ਸਪੀਕਰ ਲੱਗੇ ਨੇ ਉੱਚੀ ਉੱਚੀ ਆਵਾਜ਼ 'ਚ।
ਉਹ ਵੀ ਉਹ ਵੀ ਬੰਦ ਕੀਤੇ ਆ। ਇੱਕ ਇਹ ਕਿਹਾ ਗਿਆ ਵੀ ਜਦੋਂ ਨਗਰ ਕੀਰਤਨ ਨਿਕਲਦਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ, ਜੋਤੀ ਸਰੂਪ ਪਹੁੰਚਦਾ ਨਹੀਂ, ਟਰੈਕਟਰ ਟਰਾਲੀਆਂ ਲੈ ਕੇ ਲੰਗਰ ਵਾਲੇ ਜਿਹੜੇ ਨੇ ਆਪਣੇ ਉਹ ਪਹਿਲੇ ਚਾਲੇ ਪਾ ਦਿੰਦੇ ਆ, ਉਹ 'ਚ ਵਿਘਨ ਬੜੀ ਆਉਂਦੀ ਟਰੈਫਿਕ ਦੇ ਵਿੱਚ। ਉਹ ਵੀ ਉਹਨਾਂ ਨੂੰ ਅਪੀਲ ਕੀਤੀ ਹੈ ਵੀ ਇੱਦਾਂ ਦਾ ਕੰਮ ਨਾ ਕਰੋ।
ਠੀਕ ਹੈ ਸਰ, thank you.
ਦੀਆਂ ਤਿਆਰੀਆਂ ਕਿੱਦਾਂ ਦੀ, ਕੀ ਮੀਟਿੰਗ ਹੋਈ ਹੈ ਅੱਜ?
ਅੱਜ ਦੀ ਜਿਹੜੀ ਮੀਟਿੰਗ ਸੀਗੀ, ਇਹ ਤਾਂ ਲੰਗਰਾਂ ਦੇ ਪ੍ਰਬੰਧਾਂ ਨੂੰ ਲੈ ਕੇ ਸੀ। ਲੰਗਰ ਲਗਾਉਣ ਵੇਲੇ ਜਿਹੜੇ ਆਪਣੇ ਦੂਰੋਂ ਦੂਰੋਂ ਸ਼ਰਧਾਲੂ ਆਉਂਦੇ ਨੇ, ਉਹਨਾਂ ਨੂੰ ਜਗ੍ਹਾ ਅਲੋਟ ਕੀਤੀ ਜਾਂਦੀ ਹੈ। ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਉਹਨਾਂ ਦੀ ਐਪਲੀਕੇਸ਼ਨਾਂ ਲੈ ਕੇ ਰਿਕਮੈਂਡ ਕਰਦੇ ਆ ਅਤੇ ਉਹਨਾਂ ਨੂੰ ਕਈ ਗੱਲਾਂ ਦੱਸੀਆਂ ਜਾਂਦੀਆਂ ਨੇ, ਜਿਵੇਂ ਕਿ ਉਹਨਾਂ ਨੇ ਬਿਜਲੀ ਦਾ ਮੀਟਰ ਅਪਲਾਈ ਕਰਕੇ ਬਿਜਲੀ ਦਾ ਕਨੈਕਸ਼ਨ ਲੈਣਾ, ਸਾਫ਼ ਸਫਾਈ ਦਾ ਧਿਆਨ ਰੱਖਣਾ, ਪਲਾਸਟਿਕ ਦੀ ਜਾਂ ਥਰਮੋਕੋਲ ਦੇ ਜਿਹੜੀ ਕਰੋਕਰੀ ਹੈ ਉਸ ਦੀ ਵਰਤੋਂ ਨਹੀਂ ਕਰਨੀ। ਮਿਊਨਿਸਪਲ ਕਮੇਟੀ ਦੇ ਕਰਮਚਾਰੀ ਜਿਹੜਾ ਕੂੜਾ ਲੈ ਕੇ ਜਾਣਗੇ ਉਸ ਦੇ ਵਿੱਚ ਸਹਿਯੋਗ ਕਰਕੇ ਜਗ੍ਹਾ ਨੂੰ ਸਾਫ਼ ਰੱਖਣ ਦੇ ਵਿੱਚ ਸਹਿਯੋਗ ਕਰਨਾ। ਇਸ ਤਰੀਕੇ ਦੀ ਜਿਹੜੀਆਂ ਮੁੱਢਲੀਆਂ ਗੱਲਾਂ ਰਾਸ਼ਨ ਨੂੰ ਲਿਆਉਣ ਦਾ, ਸਬਜ਼ੀ ਨੂੰ ਲਿਆਉਣ ਦਾ ਕਿਹੜਾ ਟਾਈਮ ਹੋਵੇਗਾ, ਦੁੱਧ ਲਿਆਉਣ ਦੇ ਕਿਹੜੇ ਟਾਈਮਿੰਗ ਹੋਣਗੇ, ਉਹ ਸਾਰੇ ਅੱਜ ਦੀ ਮੀਟਿੰਗ ਦੇ ਵਿੱਚ ਇਹਨਾਂ ਦੇ ਨਾਲ ਸਾਂਝੇ ਕੀਤੇ ਗਏ ਨੇ ਜੀ।
ਕੀ ਪ੍ਰੋਸੀਜਰ ਹੈ ਜੀ, ਕਿੱਦਾਂ ਐਪਲੀਕੇਸ਼ਨ, ਕਿੱਥੇ ਐਪਲੀਕੇਸ਼ਨ ਦੇਣੀ ਹੈ?
ਐਪਲੀਕੇਸ਼ਨਸ ਗੁਰਦੁਆਰਾ ਸਾਹਿਬ ਦੇ ਮੈਨੇਜਰ ਸਾਹਿਬ ਦੇ ਕੋਲ ਦੇਣਗੇ। ਇੱਧਰ ਹੀ ਸਾਡੇ S D O P S P C L ਵੀ ਆਏ ਹੋਏ ਨੇ, ਉਹਨਾਂ ਕੋਲ ਉਹ ਦੇ ਸਕਦੇ ਨੇ ਬਿਜਲੀ ਦੇ ਆਰਜੀ ਕਨੈਕਸ਼ਨ ਵਾਸਤੇ। ਉਸ ਤੋਂ ਬਾਅਦ ਇਹਨਾਂ ਦੀ ਸਿਫਾਰਿਸ਼ ਦੇ ਨਾਲ ਉਹ ਡੀ ਸੀ ਦਫ਼ਤਰ ਦੇ ਵਿੱਚ ਐਪਲੀਕੇਸ਼ਨਸ ਆਉਣਗੀਆਂ, ਉੱਧਰ ਮਨਜ਼ੂਰੀ ਜਾਰੀ ਹੋਵੇਗੀ।
ਔਰ ਕੋਈ ਸਿਕਿਉਰਿਟੀ ਵਗੈਰਾ ਵੀ ਰੱਖੀ ਗਈ ਹੈ ਜਿਹੜਾ ਆਰਜੀ ਮੀਟਰ ਲੈਣਗੇ?
ਜਿਹੜੀ ਲੰਗਰ ਦੀ ਪ੍ਰਵਾਨਗੀ ਹੈ, ਉਹਦੇ ਵਾਸਤੇ ਕੋਈ ਸਿਕਿਉਰਿਟੀ ਨਹੀਂ ਹੈ। ਜਿਹੜਾ ਇਲੈਕਟ੍ਰੀਸਿਟੀ ਡਿਪਾਰਟਮੈਂਟ ਹੈ, ਉਹਨਾਂ ਦੀ ਜਿਹੜੀ ਰੂਟੀਨ ਦੀ ਸਿਕਿਉਰਿਟੀ ਹੁੰਦੀ ਹੈ, ਉਹ ਹੋਵੇਗੀ।
ਪਾਸਾਂ ਨੂੰ ਲੈ ਕੇ ਬੜੀ ਦਿੱਕਤ ਆਉਂਦੀ ਹੈ ਸੰਗਤ ਨੂੰ। ਇਸ ਵਾਰ ਵੀ ਦੱਸ ਰਹੇ ਸੀ ਕੁਝ ਲੋਕ ਕਿ ਪਾਸਾਂ ਨੂੰ ਲੈ ਕੇ ਬੜੀ ਦਿੱਕਤ ਆਉਂਦੀ ਲੰਗਰ ਨੂੰ।
ਪਾਸ ਲੈ ਕੇ ਦਿੱਕਤ ਆਉਂਦੀ ਹੈ।
ਸ਼ੁਰੂ ਦੇ ਵਿੱਚ ਕਲੈਰਿਟੀ ਨਹੀਂ ਹੁੰਦੀ, ਥੋੜ੍ਹਾ ਕਨਫਿਊਜ਼ਨ ਹੁੰਦਾ, ਪਰ ਕਿਉਂਕਿ ਬਹੁਤ ਬੜੀ ਗਿਣਤੀ ਦੇ ਵਿੱਚ ਲੋਕ ਲੰਗਰ ਲਗਾਉਂਦੇ ਆ, ਬਟ ਜਿਵੇਂ ਜਿਵੇਂ ਪਾਸ ਬਣੀ ਜਾਂਦੇ ਆ, ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਡਾਕੂਮੈਂਟ ਚਾਹੀਦੇ ਆ, ਉਸ ਤਰੀਕੇ ਨਾਲ ਉਹ ਅਪਲਾਈ ਕਰ ਦਿੰਦੇ ਆ, ਫਿਰ ਉਹ ਸਟ੍ਰੀਮਲਾਈਨ ਵੀ ਹੋ ਜਾਂਦਾ ਸੀ।
ਕਿੰਨੇ ਤਰ੍ਹਾਂ ਦੇ ਪਾਸ ਬਣਾਏ ਗਏ ਨੇ ਇਸ ਵਾਰ?
ਇੱਕੋ ਹੀ ਤਰ੍ਹਾਂ ਦਾ ਪਾਸ ਹੁੰਦਾ ਜਿਹੜਾ ਲੰਗਰ ਪਾਸ ਹੈ, ਕੋਈ ਵੀ ਆਈ ਪੀ ਪਾਸ ਨਹੀਂ ਹੈ। ਕਿਸੇ ਵੀ ਵਿਅਕਤੀ ਨੂੰ ਆਪਣੀ ਗੱਡੀ ਲੈ ਕੇ ਇੱਧਰ ਆਉਣ ਦੀ ਪ੍ਰਵਾਨਗੀ ਨਹੀਂ ਹੋਵੇਗੀ। ਜਿਹੜੇ ਨਾਕਾ ਪੁਆਇੰਟਸ ਹੈ, ਉੱਥੇ ਗੱਡੀ ਦੀ ਪਿੱਛੇ ਪਾਰਕਿੰਗ ਕਰਕੇ ਲੋਕੀ ਪੈਰੀਂ ਤੁਰ ਕੇ ਹੀ ਆਉਣਗੇ ਅਤੇ ਦਰਸ਼ਨ ਕਰਨਗੇ ਜੀ।
ਠੀਕ ਹੈ ਸਰ, thank you.
ਧੰਨਵਾਦ।
ਜਿਹੜੀ ਕਿ ਅੱਜ ਮੀਟਿੰਗ ਹੋਈ ਆ ਜੋੜ ਮੇਲੇ ਨੂੰ ਲੈ ਕੇ, ਕਿਵੇਂ ਦੇ ਪ੍ਰਬੰਧ ਕੀਤੇ ਨੇ ਟ੍ਰੈਫਿਕ ਨੂੰ ਲੈ ਕੇ ਜੀ?
ਉਹਦੇ ਲਈ ਨਾਕਾਬੰਦੀਆਂ ਕਰ ਦਿੱਤੀਆਂ ਗਈਆਂ, ਸਪੈਸ਼ਲ ਰੂਟਸ ਬਣਾ ਦਿੱਤੇ ਗਏ ਨੇ, ਕੁਛ ਵਨ ਵੇ ਰੂਟਸ ਨੇ, ਸਪੈਸ਼ਲ ਸ਼ਟਲ ਦੀ ਜੋ ਬੱਸ ਸਰਵਿਸ ਹੈ ਅਤੇ ਈ ਰਿਕਸ਼ਾ ਉਹ ਚਲਾਈ ਗਈ ਹੈ ਤਾਂ ਕਿ ਸਾਧ ਸੰਗਤ ਆਪਣੀ ਸਮੂਥਲੀ ਮੱਥਾ ਟੇਕ ਸਕੇ ਜੀ। ਅਤੇ ਮੇਰੀ ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਸਭਾ ਦੇ ਦੌਰਾਨ ਜੋ ਵੀ ਇੰਸਟਰਕਸ਼ਨਸ ਨੇ, ਜੋ ਵੀ ਗਾਈਡਲਾਈਨਸ ਨੇ, ਉਹਨਾਂ ਨੂੰ ਅਮਲ ਵਿੱਚ ਲਿਆਉਣ 'ਚ ਸਾਡਾ ਸਹਿਯੋਗ ਦੇਵੇ। ਪੁਲਿਸ ਅਤੇ ਜੋ ਸਾਧ ਸੰਗਤ ਹੈ ਉਹ ਇੱਕ ਹੀ ਨੇ, ਇਕ- ਇਕੱਠੇ ਹੋ ਕੇ ਆਪਾਂ ਸਭਾ ਨੂੰ ਸੁਚਾਰੂ ਢੰਗ ਨਾਲ ਚਲਾ ਸਕਦੇ।
ਜਿਹੜਾ ਹੈਵੀ ਵਹੀਕਲ ਹੈ, ਹੈਵੀ ਵਹੀਕਲ ਹੁੰਦੇ ਨੇ, ਉਹਨਾਂ ਦੇ ਕਿਵੇਂ ਡਿਵਾਈਡ ਕੀਤੇ ਨੇ?
ਉਹਨਾਂ ਦਾ ਜੀ ਨਾਕਾਬੰਦੀ ਕਰ ਲਈ ਹੈ, ਕੁਛ ਰੂਟਸ ਤੱਕ ਉਹਨਾਂ ਦੀ ਐਂਟਰੀ ਅਲਾਊਡ ਹੈ, ਉਸ ਤੋਂ ਬਾਅਦ ਉਹਨਾਂ ਨੂੰ ਡਾਈਵਰਜ਼ਨ ਕਰ ਦਿੱਤਾ, ਟਰੈਫਿਕ ਡਾਈਵਰਜ਼ਨ ਪੁਆਇੰਟਸ ਡਿਸਾਈਡ ਕਰ ਦਿੱਤੇ।
ਕਿੰਨੀ ਤਰੀਕ ਨੂੰ ਸਟਾਰਟਿੰਗ ਹੋ ਜੂਗੀ ਇਹ?
ਅੱਜ ਹੀ ਹੁਣ ਆਪਾਂ ਇੱਕ ਵਾਰ ਫਾਈਨਲ ਅੱਜ ਮੀਟਿੰਗ ਹੈ, ਡੀਆਈਜੀ ਸਾਹਿਬਾਨ ਆ ਰਹੇ ਨੇ ਇੱਥੇ ਅਤੇ ਉਹਨਾਂ ਨਾਲ ਅਤੇ ਐਸਐਸਪੀ ਸਾਹਿਬਾਨ ਆਪਣੇ ਹੋਣਗੇ ਅਤੇ ਸਾਰੇ ਜ਼ਿਲ੍ਹੇ ਦੀ ਜੋ ਪੁਲਿਸ ਦੀ ਮੀਟਿੰਗ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਇਹਦੇ ਬਾਰੇ ਪੂਰੀ ਪਲਾਨਿੰਗ ਫਾਈਨਲ ਕਰ ਦਿੱਤੀ ਜਾਊ।
ਸਿਵਲ ਹਸਪਤਾਲ ਲਈ ਆਉਣ ਲਈ ਕੋਈ ਜਿਵੇਂ ਕੋਈ ਅਨਸਪੈਕਟ ਘਟਨਾ ਉੱਥੇ
ਸਿਹਤ ਸਹੂਲਤਾਂ ਲਈ।
ਉਹਦੇ ਲਈ ਵੀ ਸਪੈਸ਼ਲ ਆਪਣਾ ਰੂਟ ਬਣਾ ਲਿਆ ਜੀ, ਉਹ ਦੱਸ ਦਿੱਤਾ ਜਾਊਗਾ ਸਾਰਾ। ਇੱਕ ਵਾਰ ਜਿਵੇਂ ਫਾਈਨਲ ਹੋਊਗਾ, ਆਪ ਨੂੰ ਸਾਂਝਾ ਕਰ ਦਿੱਤਾ ਜਾਊਗਾ।
ਠੀਕ ਹੈ ਸਰ, thanks.
ਠੀਕ ਹੈ।